ਬੰਦੇ ਨੂੰ ਭਾਜੀ ਕਿਹਨੂੰ ਕਿਹਨੂੰ ਭੇਜਿਆ? ਨਹੀਂ ਨਹੀਂ।
ਇਹ ਕਿੱਥੋਂ ਦੇ ਸਰ ਬੰਦੇ ਜਿਹੜੇ ਫੜੇ?
ਆਕਾਸ਼ ਮਹਿਤੇ ਦਾ ਤੇ ਅਮਨ ਵੇਰਕੇ ਦਾ ਤੇ ਜਰਮਨ ਉਦੋਕੇ ਦਾ।
ਇੱਕ ਅਮਨ ਜਿਹੜਾ ਉਹ ਵੇਰਕੇ ਦਾ।
ਆਕਾਸ਼ ਦੋਨੇ ਕੰਮ।
ਦੋਵਾਂ ਨੂੰ।
ਕਿੰਨੇ ਟੋਟਲ ਕਿੰਨੇ ਹੋ ਗਏ?
ਲਿਆਓ ਯਾਰ, ਲਿਆਓ।
ਹੈਂ?
ਟੋਟਲ ਕਿੰਨੇ ਹੋ ਗਏ? ਟੋਟਲ ਪੰਜ ਆ, ਟੋਟਲ ਪੰਜ ਹੀ ਆ ਨਾ?
ਟੋਟਲ ਕਿੰਨੇ ਆ ਭਾਜੀ?
ਟੋਟਲ ਪੰਜ ਨਾ? ਹਾਂਜੀ, ਟੋਟਲ ਪੰਜ ਹੈ। ਇੱਕ ਇੱਕ ਫਾਈਨੈਂਸ਼ੀਅਲ ਵਾਲਾ।
ਇੱਕ ਫੋਟੋ ਕਰ ਲਈ ਮੇਰਾ। ਭਾਜੀ, ਫੋਟੋ ਕਰ ਲਿਓ ਇੱਕ ਫੋਟੋ। ਕਰ ਲਈ। ਹਾਂਜੀ। ਇੱਕ ਫੋਟੋ ਕਰ ਲਈ ਮੇਰਾ। ਭਾਜੀ, ਫੋਟੋ ਕਰ ਲਿਓ ਇੱਕ ਫੋਟੋ। ਕਰ ਲਈ। ਹਾਂਜੀ।
ਮਾਨਯੋਗ ਐਸਐਸਪੀ ਦੀ ਦਿਸ਼ਾ ਨਿਰਦੇਸ਼ ਤੇ ਤੇ ਮਾਨਯੋਗ ਸਾਡੇ ਐਸਪੀਡੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਜਿਹੜੇ ਆਪਣਾ ਇੱਥੇ ਵਾਰਦਾਤ ਦੋ ਘੁਮਾਣ ਚ ਹੋਈਆਂ ਸੀ, ਇੱਕ ਗੋਲ ਹੱਟੀ ਤੇ ਇੱਕ ਆਪਣਾ ਉੱਥੇ ਪ੍ਰਾਪਰਟੀ ਡੀਲਰ ਦੇ। ਜਿਹੜੀ ਗੋਲ ਹੱਟੀ ਦੀ ਵਾਰਦਾਤ ਸੀ ਉਹ ਇੱਕੀ ਪੰਜ ਨੂੰ ਹੋਈ ਸੀ ਤੇ ਜਿਹੜੀ ਦੂਸਰੀ ਵਾਰਦਾਤ ਹੋਈ ਸੀ ਉਹ ਇੱਕ ਪੰਜ ਨੂੰ ਹੋਈ ਸੀ। ਇਹਦੇ ਵਿੱਚ ਜਿਹੜੇ ਆਪਣਾ ਤਿੰਨ ਜਣੇ ਸੀ, ਜਿਹੜੀ ਗੋਲ ਹੱਟੀ ਤੇ ਅਮਨਦੀਪ ਤੇ ਆਕਾਸ਼ ਤੇ ਬਿੱਲਾ ਮਹਿੜੀਆਂ, ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਆ। ਉਸ ਤੋਂ ਬਾਅਦ ਜਿਹੜੀ ਦੂਸਰੀ ਵਾਰਦਾਤ ਸੀ ਇਹਨਾਂ ਨੇ ਕੀਤੀ ਪ੍ਰਾਪਰਟੀ ਡੀਲਰ ਦੇ, ਉਹਦੇ ਵਿੱਚ ਇਹ ਆਪਣਾ ਆਕਾਸ਼ ਮਹਿਤੇ ਵਾਲਾ ਤੇ ਜਰਮਨ ਜੀ, ਉਹਨਾਂ ਦੋਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੇ ਬਲੌਂਗੀ ਤੋਂ ਅਰੈਸਟ ਕੀਤਾ ਹੈ ਤੇ ਆਕਾਸ਼ ਨੂੰ ਜਿਹੜਾ ਫਾਈਨਾਂਸ ਕਰਦਾ ਸੀ ਉਹ ਆਪਣਾ ਰੋਬਨ ਹੀ ਜਿਹੜਾ ਕਰਦਾ ਸੀ ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਡੋਨੀ ਬੱਲ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਤੇ ਖੱਬੇ ਰਾਜਪੂਤਾਂ ਤੋਂ ਅਮਨ,
ਸਰ, ਟੋਟਲ ਕਿੰਨੇ ਵਿਅਕਤੀ ਗ੍ਰਿਫਤਾਰ ਕੀਤੇ ਗਏ?
ਟੋਟਲ ਅਸੀਂ ਜਿਹੜੇ ਪੰਜ ਜਣੇ ਆਪਣਾ ਅਰੈਸਟ ਕਰ ਲਏ ਆ।
ਇਹਨਾਂ ਦਾ ਪਹਿਲਾਂ ਵੀ ਕੋਈ ਇਸ ਤਰੀਕੇ ਦੇ ਕੇਸ ਦਰਜ ਨੇ?
ਇਹਨਾਂ ਦੇ ਆਪਣਾ ਜਿਹੜੇ ਆ ਸਾਡੇ ਇਹਨਾਂ ਨੇ ਦੋ ਵਾਰਦਾਤਾਂ ਇਹਨਾਂ ਨੇ ਜਿਹੜੀਆਂ ਸਾਡੇ ਕੀਤੀਆਂ, ਉਹਦੇ 'ਚ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੇ ਦੋ ਥਾਂ ਤੇ ਹੋਰ ਫਾਇਰਿੰਗ ਕੀਤੀ ਹੈ।
ਹੂੰ।
ਇੱਕ ਤਾਂ ਆਪਾਂ ਇਹਨਾਂ ਨੇ ਮਹਿਤੇ ਥਾਣੇ ਦੇ ਵਿੱਚ ਕੀਤੀ ਹੈ ਤੇ ਇੱਕ ਇਹਨਾਂ ਨੇ ਉੱਥੇ ਖਿਲਚੀਆਂ ਰੈਕੀ ਕੀਤੀ।
ਮਕਸਦ ਕੀ ਸੀ ਇਹਨਾਂ ਦਾ ਜੀ ਇਸ ਤਰੀਕੇ ਦੇ ਅ, ਗੋਲੀਆਂ ਚਲਾਉਣੀਆਂ ਜਾਂ ਹਮਲਾ ਕਰਨਾ ਕਿਸੇ ਉੱਪਰ?
ਮਕਸਦ ਇਹਨਾਂ ਦਾ ਇਹੀ ਹੈ ਵੀ ਆਪਣਾ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ।
ਠੀਕ ਹੈ ਸਰ, ਇਹਨਾਂ ਕੋਲ ਕੋਈ ਵੈਪਨਸ ਵੀ ਰਿਕਵਰ ਹੋਏ?
ਉਹ ਅਜੇ ਅਸੀਂ ਕਰ ਰਹੇ ਹਾਂ ਆਪਣਾ ਜਿਹੜਾ ਅਗਾਂਹ ਤਫਤੀਸ਼।
ਸਰ, ਕਿਸੇ ਗੈਂਗ ਨਾਲ ਕੰਮ ਕਰਦੇ ਕਿ ਇਕੱਲੇ ਕੰਮ?
ਇਹ ਆਪਣਾ ਜਿਹੜਾ ਅਮਨ ਅਹ ਆਪਣਾ ਖੱਬੇ ਰਾਜਪੂਤਾਂ ਤੇ ਡੁੰਨੀ।
ਉਹਨਾਂ
ਇਹਨਾਂ ਨੂੰ ਕੀ ਲਾਲਚ ਦਿੱਤਾ ਜਾਂਦਾ ਸੀ ਸਰ ਫਿਰ ਇਸ ਤਰੀਕੇ ਦਾ ਕੰਮ ਕਰਨ ਦਾ?
ਇਹਨਾਂ ਨੂੰ ਜਿਵੇਂ ਇਹ ਕਹਿ ਦਿੰਦੇ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਂਗੇ, ਚਾਹੇ ਇਹਨਾਂ ਨੂੰ ਕੋਈ ਨਾ ਕੁਛ ਪੈਸੇ ਪਾਉਂਦੇ ਆ, ਖਰਚਾ ਵਰਚਾ।
ਹੂੰ।
ਉਹਨਾਂ ਦੇ ਉੱਪਰ ਵੀ ਜਿਹੜੇ ਗੈਂਗਸਟਰ ਨੇ ਪਰਚੇ ਦਰਜ ਨੇ, ਖੱਬੇ ਰਾਜਪੂਤਾਂ ਤੇ ਦੂਜੇ
ਹਾਂਜੀ। ਹਾਂਜੀ।
ਇੱਕ ਸਾਡੇ ਇਸ ਥਾਣੇ 'ਚ ਕਿ ਜਾਂ ਬਾਹਰ?
ਘੁਮਾਣ ਥਾਣੇ ਜਿੱਥੇ ਦੋਨੇ ਐਫ ਆਰ ਦਰਜ ਹੋਈ ਹੈ।
ਲੱਗਦਾ ਇਸ ਕੇਸ ਵਿੱਚ ਅੱਗੇ ਚੱਲ ਕੇ ਵੀ ਕੋਈ ਹੋਰ ਵੱਡੀ ਕਾਮਯਾਬੀ ਮਿਲ ਸਕਦੀ ਪੁਲਿਸ ਨੂੰ?
ਹਾਂਜੀ, ਉਹ ਆਪਣਾ ਹੀ ਕਰ ਰਹੇ ਆ ਤਫਤੀਸ਼ ਗਾਂਹ ਇਹਨਾਂ ਤੋਂ।